ਇਹ ਨਹੀਂ ਹੈ ਜੀ ਕਿ ਸਿਰਫ ਜਿਹੜਾ ਕਮੇਟੀਆਂ ਆਉਂਦੀਆਂ ਨੇ, ਗੱਲਾਂ ਕਰਕੇ ਚਲੀਆਂ ਜਾਂਦੀਆਂ ਨੇ, ਅਸੀਂ ਫਾਲੋ ਅਪ ਵੀ ਲੈ ਰਹੇ ਹਾਂ।
ਆਪਣੇ ਪਟਿਆਲੇ ਲਈ ਕੰਮ ਕੰਮ ਕਾਰ ਕੀਤਾ ਤੇ ਇਹਦੀ ਕਾਰਗੁਜ਼ਾਰੀ ਦਾ ਜਿਹੜਾ ਰਿਜ਼ਲਟ ਹੈ, ਅੱਜ ਅਫੀਸਰ ਸਾਹਿਬਾਨ ਦੇ ਜਵਾਬਾਂ ਤੋਂ ਪਤਾ ਲੱਗਦਾ ਸੀ।
ਔਰ ਜਿਹੜੇ ਕੰਮ ਪੈਂਡਿੰਗ ਸੀਗੇ, ਉਹਨਾਂ ਦੀ ਹਦਾਇਤਾਂ ਦਿੱਤੀਆਂ ਗਈਆਂ ਕਿ ਉਹਨਾਂ ਨੂੰ ਬਹੁਤ ਜਲਦੀ ਪੂਰਾ ਕੀਤਾ ਜਾਵੇ।
ਅੱਜ ਪਟਿਆਲਾ ਦੇ ਨਗਰ ਨਿਗਮ ਵਿਖੇ ਵਿਧਾਨ ਸਭਾ ਲੋਕਲ ਬੋਡੀ ਕਮੇਟੀ ਦੀ ਮੀਟਿੰਗ ਹੋਈ ਹੈ। ਇਹ ਮੀਟਿੰਗ ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਦੀ ਅਗਵਾਈ ਵਿੱਚ ਕਰਵਾਈ ਗਈ ਹੈ। ਇਸ ਮੀਟਿੰਗ ਦੇ ਵਿੱਚ ਡੇਰਾਬੱਸੀ ਦੇ ਵਿਧਾਇਕ ਅਤੇ ਰਾਜਪੁਰਾ ਦੇ ਵਿਧਾਇਕ ਨੀਨਾ ਮਿੱਤਲ ਮੌਜੂਦ ਸੀ। ਇਸ ਮੀਟਿੰਗ ਦੇ ਵਿੱਚ ਪਟਿਆਲਾ ਸ਼ਹਿਰ ਦੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਨੂੰ ਛੇਤੀ ਤੋਂ ਛੇਤੀ ਪੂਰਾ ਕਰਨ ਬਾਰੇ ਚਰਚਾ ਕੀਤੀ ਗਈ ਹੈ। ਆਓ ਜਾਣਦੇ ਹਾਂ ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਇਸ ਬਾਰੇ ਕੀ ਕਿਹਾ।
ਅੱਜ ਵਿਧਾਨ ਸਭਾ ਦੀ ਲੋਕਲ ਬਾਡੀਜ਼ ਦੀ ਕਮੇਟੀ ਦੀ ਇੱਕ ਸਬ ਕਮੇਟੀ ਬਣਾਈ ਗਈ ਸੀ। ਲਾਸਟ ਜਦੋਂ ਉੱਨੀਵੀਂ ਜਨਵਰੀ ਨੂੰ ਵੱਡੀ ਕਮੇਟੀ ਆਈ ਸੀ ਤਾਂ ਉਹਨਾਂ ਨੇ ਜਿਹੜੇ ਕੰਮ ਦਾ ਫਾਲੋ ਅਪ ਲੈਣਾ ਸੀ, ਉਹਦੇ ਵਾਸਤੇ ਇੱਕ ਸਬ ਕਮੇਟੀ ਬਣਾਈ ਸੀ, ਜਿਹਦੇ ਵਿੱਚ ਐਮਐਲਏ ਰਾਜਪੁਰਾ ਨੀਨਾ ਮਿੱਤਲ ਜੀ, ਐਮਐਲਏ ਡੇਰਾਬੱਸੀ ਕੁਲਜੀਤ ਸਿੰਘ ਜੀ ਰੰਧਾਵਾ ਸਾਹਿਬ, ਇਹ ਮੇਰੇ ਨਾਲ ਮੈਂਬਰ ਸੀਗੇ। ਅੱਜ ਮੀਟਿੰਗ ਕੀਤੀ ਹੈ, ਉਸ ਕੰਮ ਦਾ ਫਾਲੋ ਅਪ ਲਿਆ। ਇਹ ਨਹੀਂ ਹੈ ਜੀ ਕਿ ਸਿਰਫ ਜਿਹੜਾ ਕਮੇਟੀਆਂ ਆਉਂਦੀਆਂ ਨੇ, ਗੱਲਾਂ ਕਰਕੇ ਚਲੀਆਂ ਜਾਂਦੀਆਂ ਨੇ, ਅਸੀਂ ਫਾਲੋ ਅਪ ਵੀ ਲੈ ਰਹੇ ਹਾਂ। ਕੰਮ ਜਿਹੜਾ ਹੈ ਉਹ ਸ਼ਹਿਰ ਦੇ ਵਿੱਚ ਦਿਖ ਵੀ ਰਿਹਾ ਹੈ ਕਿ ਕੰਮ ਵੀ ਜਿਹੜਾ ਹੈ ਉਹ ਹੋਇਆ ਹੈ ਉਸ ਤੋਂ ਬਾਅਦ, ਤੇ ਇਹ ਚੀਜ਼ ਜਿਹੜੀ ਹੈ ਨਿਰੰਤਰ ਚੱਲਦੀ ਰਹੇਗੀ। ਸਪੀਕਰ ਸਾਹਿਬ ਦਾ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਹੀ ਕਾਬਲ ਐਮਐਲਏ ਨੂੰ ਸਬ ਕਮੇਟੀ 'ਚ ਬਣਾ ਕੇ ਪਟਿਆਲੇ ਭੇਜਿਆ। ਤੇ ਅੱਜ ਅਸੀਂ ਜਿਹੜਾ ਹੈ ਡੀਸੀ ਸਾਹਿਬ ਦੇ ਨਾਲ ਸੀਗੇ, ਸਾਰਾ ਸਟਾਫ, ਸਾਰੇ ਅਫਸਰ ਇੱਥੇ ਸੀਗੇ ਤੇ ਸਾਰਿਆਂ ਨਾਲ ਕਲੀਅਰ ਕੱਟ ਡਾਇਰੈਕਸ਼ਨਸ ਵੀ ਦਿੱਤੀਆਂ ਨੇ ਤੇ ਅੱਗੋਂ ਵੀ ਜਿਹੜਾ ਹੈ ਇਹਦਾ ਫਾਲੋ ਅਪ ਨਿਰੰਤਰ ਲੈਂਦੇ ਰਵਾਂਗੇ ਜੀ।
ਸਾਡੇ ਛੋਟੇ ਭਰਾ ਅਜੀਤਪਾਲ ਕੋਹਲੀ ਜੀ, ਡੀਸੀ ਸਾਹਿਬ ਤੇ ਮੇਰੀ ਭੈਣ ਨੀਨਾ ਮਿੱਤਲ ਜੀ, ਜਿਹੜੀ ਇਹ ਕਮੇਟੀ ਦੇ ਅੰਦਰ ਸਾਡੀ ਜ਼ਿੰਮੇਵਾਰੀ ਲਾਈ ਗਈ ਸੀ ਵਿਧਾਨ ਸਭਾ ਕਮੇਟੀ ਵੱਲੋਂ, ਉਹਦੇ ਤਹਿਤ ਅੱਜ ਕਾਫੀ ਸਾਰੀ ਜਾਣਕਾਰੀ ਹਾਸਲ ਕੀਤੀ ਹੈ ਤੇ ਕੁਝ ਕੰਮ ਪੈਂਡਿੰਗ ਨੇ ਤੇ ਕਾਫੀ ਹੱਦ ਤੱਕ ਮੈਨੂੰ ਲੱਗਿਆ ਕਿ ਐਮਐਲਏ ਸਾਹਿਬ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਆਪਣੇ ਪਟਿਆਲੇ ਲਈ ਕੰਮ ਕੰਮ ਕਾਰ ਕੀਤਾ ਤੇ ਇਹਦੀ ਕਾਰਗੁਜ਼ਾਰੀ ਦਾ ਜਿਹੜਾ ਰਿਜ਼ਲਟ ਹੈ, ਅੱਜ ਅਫੀਸਰ ਸਾਹਿਬਾਨ ਦੇ ਜਵਾਬਾਂ ਤੋਂ ਪਤਾ ਲੱਗਦਾ ਸੀ। ਮੈਂ ਤਾਂ ਜਿਹੜੇ ਅਫੀਸਰ ਸਾਹਿਬਾਨ ਨੇ, ਇਹਨਾਂ ਨੂੰ ਇੱਕੇ ਬੇਨਤੀ ਕੀਤੀ ਸੀ, ਜੇ ਪੰਜਾਬ ਦੇ ਮੁੱਖ ਮੰਤਰੀ ਨੇ ਆਪਕੀ ਸਰਕਾਰ ਆਪਕੇ ਦਰਬਾਰ ਕੈਂਪ ਦਾ ਆਗਾਜ਼ ਮੇਰੇ ਡੇਰਾਬੱਸੀ ਹਲਕੇ ਤੋਂ ਕੀਤਾ ਸੀ, ਉਹਦਾ ਜਿਹੜਾ ਉਹਦਾ ਜਿਹੜਾ ਅਸਰ ਹੈ ਉਹ ਸਾਰੇ ਪੰਜਾਬ ਦੇਖਣ ਨੂੰ ਮਿਲਿਆ, ਉਹਦੇ ਉਹ ਅੱਜ ਪਟਿਆਲੇ ਵੀ ਦੇਖਣ ਨੂੰ ਮਿਲਿਆ। ਇਸ ਕਰਕੇ ਮੈਂ ਤਾਂ ਪੰਜਾਬ ਦੇ ਵਾਸੀਆਂ ਨੂੰ, ਖਾਸ ਕਰ ਪਟਿਆਲਾ ਸ਼ਹਿਰ ਦੇ ਨਿਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਨੌਜਵਾਨ ਐਮਐਲਏ ਤੁਹਾਨੂੰ ਪਾਰਟੀ ਨੇ ਦਿੱਤੇ ਆ, ਸਰਕਾਰ ਵੱਲੋਂ ਜਿੱਤ ਕੇ ਆਏ ਆ, ਇਹਨਾਂ ਦਾ ਸਾਥ ਦਿਓ, ਇਹਨਾਂ ਦੇ ਬਾਹਾਂ ਨੂੰ ਮਜ਼ਬੂਤ ਕਰੋ, ਕਿਉਂਕਿ ਪੰਜਾਬ ਜਿਹੜਾ ਪਿਛਲੇ ਸਾਡਾ ਪਟਿਆਲਾ ਸ਼ਹਿਰ ਪਿਛਲੇ ਕਈ ਸਾਲਾਂ ਤੋਂ ਗੰਦ ਨਾਲ ਘੁਲ ਰਿਹਾ ਸੀ। ਅੱਜ ਮੈਂ ਜਦੋਂ ਡੇਰਾਬੱਸੀ ਤੋਂ ਆਇਆ ਤਾਂ ਸ਼ਹਿਰ 'ਚ ਗਲੀਆਂ ਬਾਜ਼ਾਰਾਂ ਦੇ ਵਿੱਚ ਕਾਫੀ ਹੱਦ ਤੱਕ ਬੜੀ ਪਹਿਲਾਂ ਨਾਲੋਂ ਚੇਂਜ ਸੀ ਦੇਖੀ ਦੇਖੀ ਹੈ। ਮੈਂ ਪ੍ਰਮਾਤਮਾ ਕੋਲ ਦੁਆ ਕਰਦਾ ਕਿ ਸਾਡੇ ਛੋਟੇ ਭਰਾ ਹੋਰ ਲੰਬੀਆਂ ਉਮਰਾਂ ਭੋਗਣ ਤੇ ਪਰਮਾਤਮਾ ਕਰੇ ਸੀਐਮ ਸਾਹਿਬ ਦਾ ਜਿਹੜਾ ਆਸ਼ੀਰਵਾਦ ਇਹਨਾਂ ਭਰਾਵਾਂ ਨੂੰ ਹੈ, ਉਹ ਇਸੇ ਤਰ੍ਹਾਂ ਬਣਿਆ ਰਹੇ। ਧੰਨਵਾਦ।
ਅੱਜ ਸਾਡੀ ਲੋਕਲ ਬਾਡੀਜ਼ ਕਮੇਟੀ ਵੱਲੋਂ ਸਬ ਕਮੇਟੀ ਦੀ ਮੀਟਿੰਗ ਸੀ, ਜਿਹਦੇ ਵਿੱਚ ਮੇਰੇ ਭਰਾ ਕੁਲਜੀਤ ਸਿੰਘ ਰੰਧਾਵਾ ਜੀ, ਐਮਐਲਏ ਡੇਰਾਬੱਸੀ, ਤੇ ਅਜੀਤਪਾਲ ਕੋਹਲੀ ਜੀ, ਉਹ ਤਾਂ ਪਟਿਆਲੇ ਤੋਂ ਹੀ ਐਮਐਲਏ ਨੇ, ਉਹ ਸਾਨੂੰ ਇੱਕ ਸਬ ਕਮੇਟੀ ਮੈਂਬਰ ਬਣਾ ਕੇ ਇੱਥੇ ਭੇਜਿਆ ਗਿਆ ਸੀ। ਜਦੋਂ ਲੋਕਲ ਬਾਡੀਜ਼ ਦੀ ਟੀਮ ਇੱਥੇ ਆਈ ਸੀ, ਸਾਡੇ ਮਾਨਯੋਗ ਐਮਐਲਏ ਆਏ ਸੀਗੇ, ਉਹਨਾਂ ਨੇ ਦੇਖਿਆ ਸੀ ਇੱਥੇ ਕਾਫੀ ਕੰਮ ਪੈਂਡਿੰਗ ਸੀਗੇ, ਤਾਂ ਉਹਨਾਂ ਨੂੰ ਟਾਈਮ ਦਿੱਤਾ ਗਿਆ ਸੀ ਕਿ ਤੁਸੀਂ ਇਹ ਕੰਮ ਪੂਰੇ ਕਰੋ। ਮੈਨੂੰ ਉਮੀਦ ਹੈ ਕਿ ਕੰਮ ਸਾਰੇ ਹੀ ਪੂਰੇ ਹੋਣਗੇ। ਕੁਝ ਕੰਮਾਂ 'ਚ ਕੋਈ ਪੈਂਡੈਂਸੀ ਸੀ, ਸਾਡੇ ਅਜੀਤਪਾਲ ਕੋਹਲੀ ਜੀ ਨੇ ਇਹਨਾਂ ਨੂੰ ਕਿਹਾ ਕਿ ਇਹ ਕੰਮ ਜਲਦੀ ਪੂਰੇ ਕਰਕੇ ਦਿਓ, ਕਿਉਂਕਿ ਉਹਨਾਂ ਨੂੰ ਪਟਿਆਲਾ ਨੇ ਚੁਣਿਆ। ਪਟਿਆਲਾ ਨੂੰ ਅਜੀਤਪਾਲ ਕੋਹਲੀ ਜੀ ਤੋਂ ਉਮੀਦ ਹੈ ਕਿ ਸਾਡਾ ਪਿਆਲ- ਪਟਿਆਲਾ ਸਵੱਛ ਬਣੂਗਾ, ਸਾਡਾ ਪਟਿਆਲਾ ਸੋਹਣਾ ਬਣੂਗਾ। ਪਰ ਜੇ ਮਿਊਨਿਸਪੈਲਿਟੀ ਕੰਮ ਨਹੀਂ ਕਰੂਗੀ, ਕਾਰਪੋਰੇਸ਼ਨ ਕੰਮ ਨਹੀਂ ਕਰੂਗੀ ਜਾਂ ਕਾਰਪੋਰੇਸ਼ਨ ਦੇ ਕੰਮਾਂ 'ਚ ਕਮੀ ਹੈ, ਤਾਂ ਫੇਸ ਤਾਂ ਅਸੀਂ ਕਰਨਾ ਹੈ ਨਾ। ਇਸ ਕਰਕੇ ਅੱਜ ਇਹ ਮੀਟਿੰਗ ਰੱਖੀ ਗਈ ਸੀ। ਡੀਸੀ ਸਾਹਿਬ ਵੀ ਮੀਟਿੰਗ 'ਚ ਸੀਗੇ, ਤਾਂ ਜਿਹੜੇ ਜਿਹੜੇ ਕੰਮ ਪੈਂਡਿੰਗ ਸੀ, ਕਾਫੀ ਪੈਂਡਿੰਗ ਕੰਮ ਹੋਏ ਵੀ ਹੈ ਔਰ ਜਿਹੜੇ ਕੰਮ ਪੈਂਡਿੰਗ ਸੀਗੇ ਉਹਨਾਂ ਦੀ ਹਦਾਇਤਾਂ ਦਿੱਤੀਆਂ ਗਈਆਂ ਕਿ ਉਹਨਾਂ ਨੂੰ ਬਹੁਤ ਜਲਦੀ ਪੂਰਾ ਕੀਤਾ ਜਾਵੇ। ਤੇ ਮੈਂ ਇਹੀ ਕਹਿੰਦੀ ਹਾਂ ਕਿ ਜਿਵੇਂ ਸਾਡੇ ਸਾਥੀ ਅਜੀਤਪਾਲ ਕੋਹਲੀ ਜੀ ਇੱਥੇ ਕੰਮ ਕਰ ਰਹੇ ਨੇ, ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇ।